ਚਿੱਕੜ 'ਚ ਛਾਲ ਮਾਰ ਨਹਾਉਂਦੇ ਨਜ਼ਰ ਆਏ ਜਲੰਧਰ ਪੱਛਮੀ ਤੋਂ ਕੈਂਡੀਡੇਟ neetu shatran wala। ਜੀ ਹਾਂ, ਜਲੰਧਰ ਦੇ ਉਪਚੁਣਾਵ ਦੇ ਵਿੱਚ ਮਿਲੀ ਹਾਰ ਤੋਂ ਬਾਅਦ ਚਰਚਿਤ ਚਿਹਰੇ ਨੀਟੂ ਸ਼ਟਰਾਂ ਵਾਲੇ ਚਿੱਕੜ 'ਚ ਨਹਾਉਂਦੇ ਨਜ਼ਰ ਆਏ। ਹਾਲਾਂਕਿ ਉਹਨਾਂ ਨੇ ਇਸ ਤੋਂ ਪਹਿਲਾਂ ਵੀ ਕਿਹਾ ਸੀ ਕਿ ਮੇਰਾ ਆਖਰੀ ਦਾਅ ਆ, ਜਦ ਮੈਂ ਹਾਰ ਜਾਊਂਗਾ ਤਾਂ ਚਿੱਕੜ 'ਚ ਨਹਾ ਕੇ ਘਰ ਜਾਊਂਗਾ। ਗਲ 'ਚ ਨੋਟਾਂ ਵਾਲਾ ਹਾਰ ਪਾ ਚਿੱਕੜ 'ਚ ਨਹਾਉਂਦੇ ਦੀ ਉਹਨਾਂ ਦੀ ਵੀਡੀਓ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸਦੇ ਚੱਲੀਏ ਕਿ ਨੀਟੂ ਸ਼ਟਰਾਂ ਵਾਲੇ ਪੂਰੇ ਇੰਡੀਆ ਦੇ ਵਿੱਚ ਇੱਕੋ ਇੱਦਾਂ ਦੇ ਕੈਂਡੀਡੇਟ ਨੇ ਜੋ ਕਿ ਹਾਰ ਤੋਂ ਬਾਅਦ ਵੀ ਜਿੱਤਣ ਵਾਲੇ ਤੋਂ ਵੱਧ ਸੁਰਖੀਆਂ ਬਟੋਰ ਲੈਂਦੇ ਨੇ। ਨੀਟੂ ਸ਼ਟਰਾਂ ਵਾਲੇ ਨੂੰ ਦੇਖਣ ਦੇ ਲਈ ਕਾਊਂਟਿੰਗ ਸੈਂਟਰ ਤੋਂ ਬਾਹਰ ਇੱਕ ਵੱਡੀ ਭੀੜ ਵੀ ਇਕੱਠੀ ਹੁੰਦੀ ਹੈ ਕਿ ਹਾਰਨ ਤੋਂ ਬਾਅਦ ਉਹਨਾਂ ਦਾ ਰਿਐਕਸ਼ਨ ਕਿਹੋ ਜਿਹਾ ਰਹੇਗਾ। GBC update ਦੇ ਲਈ ਜਲੰਧਰ ਤੋਂ ਸੋਨੂ ਥਾਪਰ ਦੀ ਰਿਪੋਰਟ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੀਟੂ ਇੱਥੋਂ ਦੀ ਜਾ ਰਿਹਾ ਹੈ ਵਾਪਸ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਨੀਟੂ ਚਿੱਕੜ 'ਚ ਲੇਟ ਗਏ, ਕੀ ਕਾਰਨ ਹੋਇਆ?
ਦੇਖੋ ਜੀ, ਮੈਂ ਤਾਂ ਪਬਲਿਕ ਨੂੰ ਇਹ ਕਹਿ ਰਿਹਾ, ਨਹੀਂ
ਚਿੱਕੜ ਦਾ ਮੂੰਹ ਵੀ ਧੋ ਰਹੇ ਨੇ।
ਇਹ ਬੰਦਾ ਬਹੁਤ ਹੀ ਵਧੀਆ ਜੀ।
ਭਾਈ ਡੀਏ ਡੀਏ ਡੀਏ। ਫੇਰ ਤੋਂ ਇੱਕ ਵਾਰ ਦੁਬਾਰਾ ਨੀਟੂ ਜਿਹੜਾ ਚਿੱਕੜ 'ਚ ਬੈਠ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨੀਟੂ ਨਾਲ ਗੱਲਬਾਤ ਕਰਾਂਗੇ।
ਚਲੋ ਭਾਜੀ।
ਨੀਟੂ, ਕੀ ਹੋ ਗਿਆ?
ਜੀ ਨਹੀਂ ਨਹੀਂ ਨਹੀਂ।
ਨੀਟੂ ਨੇ ਆਪਣੀ ਪਗੜੀ ਵੀ ਉਤਾਰ ਕੇ ਫਾੜ ਦਿੱਤੀ ਹੈ, ਤਸਵੀਰਾਂ ਦੇਖੋ।
ਜਿਵੇਂ ਕਿ ਦੋਸਤ ਤੁਸੀਂ ਦੇਖ ਰਹੇ ਹੋ, ਕਿੰਨਾ ਸਾਰਾ ਤੁਸੀਂ ਨੀਟੂ ਨੂੰ ਪਿਆਰ ਦਿੰਦੇ ਹੋ।
ਇੰਨਾ ਗੁੱਸਾ ਕਿਉਂ?
ਉਹ ਨਹੀਂ ਉਸਤਾਦ ਜੀ, ਨਹੀਂ ਨਹੀਂ।
ਰੋ ਰਿਹਾ ਇਸ ਸਮੇਂ neetu shatran wala। neetu shatran wala ਰੋ ਰਿਹਾ ਇਸ ਸਮੇਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨੀਟੂ, ਨੀਟੂ, ਕੀ ਹੋ ਗਿਆ?
ਮੇਰਾ ਦੇਸ਼ ਚਿੱਕੜ ਦੇ ਵਿੱਚ ਵਾ।
ਤੋਂ ਬਾਅਦ ਚਿੱਕੜ 'ਚ ਵੜ ਗਿਆ ਨੀਟੂ ਸ਼ਟਰਾਂ।
ਇੱਕ ਮਿੰਟ ਗੱਲ ਸੁਣ ਲਓ, ਮੇਰਾ ਦੇਸ਼ ਚਿੱਕੜ ਦੇ ਵਿੱਚ ਵਾ, ਇਹਨੂੰ ਕੱਢ ਲਓ, ਇਹਨੂੰ ਕੱਢ ਲਓ, ਇਹ ਦੇਸ਼ ਚਿੱਕੜ 'ਚ ਆ ਮੇਰਾ, ਮੇਰਾ ਦੇਸ਼ ਚਿੱਕੜ ਦੇ ਵਿੱਚ ਆ। ਸਾਥੀਓ, ਇੱਕ ਇੱਕ ਵੋਟ ਬਚਾ ਕੇ ਇੱਕ ਇੱਕ ਵੋਟ ਬਾਹਰ ਕੱਢ ਲਓ ਜੀ।
ਨੀਟੂ ਜੀ, ਚਿੱਕੜ 'ਚ ਵੜਨ ਦਾ ਕੀ ਕਾਰਨ ਸੀਗਾ?
ਚਿੱਕੜ, ਸਾਡਾ ਦੇਸ਼ ਚਿੱਕੜ 'ਚ ਫਸ ਗਿਆ, ਇਹ ਲੀਡਰ ਹੱਥ ਫਸ ਗਿਆ ਵਾ। ਇਸ ਕਰਕੇ ਜੇ ਸਪੋਰਟ ਕਰਦੇ ਭਰਾ ਮੇਰੇ ਆਹ ਵਾਲੇ ਆਓ, ਉਹ ਆਹ ਸਪੋਰਟ ਕਰ ਰਹੇ ਆ, ਜਿਹੜੇ ਬਾਹਰੋਂ ਬੈਠੇ ਇਹਨਾਂ ਦੇ ਵੀਰ ਮੇਰੇ।
DAV University, Jalandhar, empowering students with 21st century skills. 70870 1755 70870 17552.